ਅੱਜ ਅਸੀਂ ਇੱਥੇ ਆਏ ਆ ਸੁਲਤਾਨਪੁਰ ਲੋਧੀ ਤੇ ਹਾਲਾਤ ਦੇਖੇ ਆ 20 20 ਦਿਨ ਪਹਿਲਾਂ ਵੀ ਜਦੋਂ ਇੱਥੇ ਆਏ ਸੀਗੇ ਪਾਣੀ ਬਹੁਤ ਉੱਤੇ ਸੀਗਾ ਹੁਣ ਪਾਣੀ ਥੋੜਾ ਥੱਲੇ ਗਿਆ ਜਿਹੜਾ ਕਿ ਚੰਗੀ ਗੱਲ ਆ ਬਟ ਜਦੋਂ ਪਾਣੀ ਥੱਲੇ ਜਾਏਗਾ ਮੁਸ਼ਕਲਾਂ ਉਹ ਤੋਂ ਵਧਣੀਆਂ ਇਹ ਅਸੀਂ ਬੋਟਸ ਉਦੋਂ ਆਰਡਰ ਕੀਤੀਆਂ ਸੀਗੀਆਂ ਜਦੋਂ ਪਾਣੀ ਬਹੁਤ ਸੀਗਾ ਤੇ ਥੋੜੀ ਜੀ ਲੇਟ ਜ਼ਰੂਰ ਆਈਆਂ ਬਟ ਮੈਂ ਉਮੀਦ ਕਰਦਾ ਕਿ ਇਹਨਾਂ ਦੁਆਰਾ ਕਦੇ ਚਲਾਨ ਦੀ ਲੋੜ ਨਾ ਪਵੇ ਬੋਟਸ ਦੀ ਜਿੱਥੇ ਸਾਡੀਆਂ ਜ਼ਮੀਨਾਂ 'ਚ ਹਲ ਚੱਲਦੇ ਆ ਟਰੈਕਟਰ ਚੱਲਦੇ ਉੱਥੇ ਬੋਟਾਂ ਚੱਲਣ ਦੀ ਕੋਈ ਦੁਵਾਰਾ ਨੋਬਦ ਨਾ ਆਵੇ ਮਬਾਈ ਗੁਰੂ ਅੱਗੇ ਅਰਦਾਸ ਕਰਦਾ ਤੇ ਇਹ ਬੋਟ ਭਾਜੀ ਤੁਹਾਡੇ ਜਿੰਮੇ ਛੱਡ ਕੇ ਜਾ ਰਹੇ ਆਂ ਬਾਕੀ ਸਾਡੀ ਲੋੜ ਜਿੱਥੇ ਹੋਏ ਅਸੀਂ ਤੁਹਾਡੇ ਨਾਲ ਖੜੇ ਆਂ ਤੁਹਾਡੇ ਭਰਾਵਾਂ ਧੰਨਵਾਦ ਜੀ ਮੈਂ ਆਪਣੇ ਨਗਰ ਵੱਲੋਂ ਆਪਣੀ ਪੰਚਾਇਤ ਵੱਲੋਂ ਪੰਜਾਬ ਸਰਕਾਰ ਦਾ ਸਰਜੀ ਦਾ ਸਾਨੂੰ ਇਹ ਬੋਟ ਦੇਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਚਲੋ ਗੁਰੂ ਅੱਗੇ ਅਰਦਾਸ ਕਰਦੇ ਆਂ ਸੱਚੇ ਪਾਤਸ਼ਾਹ ਅਗੇ ਕਿ ਆਹ ਜਿਹੜੀਆਂ ਕੁਦਰਤੀ ਆਫਤਾਂ ਆਉਣ ਆ ਰਹੀਆਂ ਨੇ ਇਹਨਾਂ ਤੋਂ ਨਿਜਾਤ ਦੇਣ ਪਿੰਡ ਦਾ ਨਾਮ ਬੋਲ ਦੋ ਆਪਣੇ ਮੇਰਾ ਪਿੰਡ ਹੁਸੈਨਪੁਰ ਬੂਲੇ ਆ ਜੀ ਇਸ ਤੋਂ ਇੱਥੋਂ 3 ਕਿਲੋਮੀਟਰ ਅੱਗੇ ਆ ਮੇਰੇ ਕੋਲ ਦੋ ਪੰਚਾਇਤਾਂ ਨੇ ਇੱਕ ਪੰਚਾਇਤ ਜਿਹੜੀ ਮੇਰੀ ਉਹ ਪਾਣੀ ਚ ਡੁੱਬੀ ਹੋਈ ਆ ਇੱਕ ਮੇਰੀ ਪੰਚਾਇਤ ਬਾਹਰ ਆ ਜੀ ਮੈਂ ਧੰਨਵਾਦ ਕਰਨਾ ਪੰਜਾਬ ਸਰਕਾਰ ਦਾ ਤੇ ਆਪਣੇ ਸੰਸਦ ਮੈਂਬਰ ਜੀ ਦਾ ਜਿਨ੍ਹਾਂ ਨੇ ਸਾਨੂੰ ਇਹ ਵੋਟ ਪ੍ਰਦਾਨ ਕਰਾਈ ਤੇ ਧੰਨਵਾਦ ਜੋ ਬੋਲੇ ਸੋਨਿਆ ਸਤਿ ਸ਼੍ਰੀ ਅਕਾਲ